ਨਹੀਂ ਬਰੀਕ ਬਣਾਈ ਜਾਂਦਾ। ਤੇ ਉਹ ਲਿਫਟ ਚੁੱਕਣ ਦਾ ਪ੍ਰਬੰਧ ਵੀ ਬਹੁਤ ਵਧੀਆ ਕੀਤਾ ਆਪਾਂ ਨੇ, ਵੀ ਉਹ ਤੁਹਾਨੂੰ ਦਿਖਾਉਣੇ ਆ, ਸਪੈਸ਼ਲੀ ਲਾਤਾ ਇੱਕ ਸਿਸਟਮ ਉੱਤੇ ਤਾਰ ਹੀ ਤਾਰ। ਪ੍ਰਸ਼ਾਦ ਵੰਡਤਾ ਜੀ। ਚੱਲ ਵੀ
ਧਰਤੀ ਮਾਤਾ। ਪਾਣੀ ਦਾ ਬੁੱਕ, ਹੂੰ, ਪਾਣੀ ਦਾ ਬੁੱਕ ਭਰ ਕੇ ਲਿਆਈ।
ਕੀ ਕਰਨਾ ਈ? ਇਹ ਕੀ ਕਰਨ ਲੱਗਾ? ਹੂੰ
ਓਏ ਗੇਅਰ ਨਹੀਂ ਲਾ, ਗੇਅਰ ਟਾਇਟ ਆ।
ਮਾਂ ਕਿਤੇ ਨਵਾਂ ਟੋਟਕਾ ਆ ਗਿਆ ਨਜ਼ਰ ਨੁਜ਼ਰ ਤੋਂ ਬਚਾਉਣ ਲਈ।
ਨਹੀਂ ਨਹੀਂ, ਉਹ ਗੇਅਰ ਟਾਇਟ ਆ।
ਚਲੋ ਜੀ, ਵਾਹਿਗੁਰੂ ਸਰਪੰਚ। ਆ ਵਿੱਚ ਹੀ ਅੜਿਆ ਰਹਿ ਗਿਆ, ਵੇਖਿਆ ਹੀ ਨਹੀਂ। ਲਓ ਜੀ, ਨਹੀਂ ਨਹੀਂ ਠੀਕ ਹੈ, ਠੀਕ ਹੈ। ਇੰਨਾ ਤੋਰਾ ਇਹ ਵੈਸੇ ਲੋਚ ਹੋਰ ਲੱਗ ਗਿਆ ਨਾ, ਤੋਰਾ ਮੱਠਾ ਹੋ ਗਿਆ ਤੇ ਹੋਰ ਵੀ ਬਰੀਕ ਕਰ ਦੇਗਾ। ਠੀਕ ਹੈ, ਠੀਕ ਹੈ। ਆਉਂਦੇ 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 ਲਾ ਘੁਮਾ ਕੇ। tractor ਦੀ ਬਣਾ ਭਾਦੀ ਦਿੱਤੀ ਇੱਕ ਰਾਂ, ਉਹਨੇ ਆਖਿਆ ਬਣ ਕੀ ਗਈਆਂ ਨੇ। ਅੱਗੇ ਭਾਰ ਭੂਰ ਰੱਖਣਾ ਪਏਗਾ, ਫੇਰ ਚੱਲਣਾ ਸਿਸਟਮ ਸਾਰਾ। ਦੋ ਬੋਰੀਆਂ ਭਾਰ ਦੀਆਂ ਰੱਖ ਕੇ ਨਾ ਅੱਗੇ ਚੱਲ। ਲਓ ਜੀ, ਹੁਣ ਚੱਲੇਗਾ। ਠੀਕ ਹੈ, ਲੋ ਲਾ ਲਾ ਲੋ। ਇਹ ਬਾਪੂ ਦੇ ਬਹਿਣ ਨਾਲ ਅੱਗੇ ਬੜਾ ਫਰਕ ਪੈ ਗਿਆ, ਬਰੀਕ ਬਹੁਤ ਹੋਣ ਲੱਗ ਗਈ, ਬਾਪੂ ਅੱਗੇ ਬਹਿ ਗਿਆ ਤੇ। ਇਹ ਜਿਹੜਾ ਪਕਾਉਣੀਆਂ ਸੌਖੀਆਂ ਕਿਤੇ, ਸਾਰੀ ਦਿਹਾੜੀ ਅੱਜ ਇਹਦੇ ਤੇ ਹੀ ਆ।
ਪਿੱਛੇ ਜਾ ਤੂੰ, ਪਿੱਛੇ ਜਾ, ਹੌਲੀ ਫੜ ਲਾ।
ਮਾੜੀਆਂ ਮਾੜੀਆਂ ਤਵੀਆਂ ਖੜਕਾ ਜਿਹੜੀਆਂ ਤੁਰਦੀਆਂ ਨਹੀਂ ਆ। ਮਾੜੀਆਂ ਮਾੜੀਆਂ
ਉਹ ਆਪੇ ਸੈੱਟ ਹੋ ਜਾਣੀਆਂ।
ਮਾੜੀਆਂ ਮਾੜੀਆਂ ਖੜਕਾਈਆਂ।
ਲਓ ਜੀ, ਹੁਣ ਬਾਪੂ ਨੂੰ ਹਥੌੜੀ ਫੜਾਤੀ, ਕਹਿੰਦਾ ਮਗਰੋਂ ਤਵੀਆਂ ਖੜਕਾਈ ਆ ਸਾਰੀ ਦਿਹਾੜੀ। ਇਹਨੇ ਸਾਰੇ ਟੱਬਰ ਦੀ ਚਾਰ ਚਾਰ ਸਾਲ ਉਮਰ ਘਟਾਤੀ ਗੰਦੀਆਂ ਮੁੱਛਾਂ ਵਾਲੇ ਨੇ। ਆ ਲੋ ਲਾਤਾ ਕਿਹੜੇ ਮਿੱਟੀ ਜੰਮਦੀ ਵਿੱਚ। ਹਾਂ, ਇਹਨੇ ਵਧੀਆ, ਬਹੁਤ ਵਧੀਆ ਪਰਫਾਰਮੈਂਸ, ਬਹੁਤ ਵਧੀਆ। ਬਾ ਕਾਰ ਤਵੀਆਂ ਦੀ ਅੱਗੇ ਲੱਗੀ ਹੋਵੇ ਨਾ ਮਾੜੀ ਮਾੜੀ ਉੱਤੇ, ਬਹੁਤ ਵਧੀਆ ਚੱਲਦਾ। ਚਲੋ ਇਹ ਤਾਂ ਪੱਠਿਆਂ ਵਾਲਾ ਥਾਂ ਸੀ, ਜੇ ਦਸ ਕਿੱਲੇ ਕਿਸੇ ਦਾ ਮਾਰਨਾ ਹੋਇਆ ਤੇ ਪਹਿਲਾਂ ਬਾਪੂ ਨੂੰ ਅੱਧਾ ਕਿਲੋ ਪੋਸਤ ਲਿਆ ਕੇ ਦੇਣਾ ਪੈਣਾ। ਸੋਫੀ ਦਾ ਤਾਂ ਲੱਕ ਰਹਿ ਜਾਏਗਾ ਜਿੱਡਾ ਹਥੌੜਾ ਫੜਾਤਾ। ਤਵੀਆਂ ਤੇ ਮਾਰਨਾ ਸੌਖਾ ਪਿਆ ਕਿਤੇ। ਕਾਰ ਤਵੀਆਂ ਦੀ ਲੱਗੀ ਹੋਵੇ ਨਾ ਮਾੜੀ ਜੀ, ਬਹੁਤ ਕਾਰ ਤਵੀਆਂ ਦੀ ਲੱਗੀ ਹੋਵੇ, ਬਹੁਤ ਬਰੀਕ ਬਣਾਉਂਦਾ ਫਿਰ।
ਹਾਂ, ਪਈ ਹੋਵੇ ਬੱਤਰ, ਜਿਵੇਂ ਹੁਣ ਆਹ ਬੱਤਰ ਟੁੱਟਿਆ ਜਾਂਦਾ।
ਹਾਂ, ਬੱਤਰ। ਹਾਂ, ਇਹਦੇ ਤੇ ਕਿਤੇ ਤਵੀਆਂ ਦੀ ਕਾਰ ਵੱਜੀ ਹੁੰਦੀ ਨਾ, ਫੇਰ ਬੜੀ ਵਧੀਆ ਬਣਾਉਣੀ।
ਹੁਣ ਜਾਂ ਤਾਂ ਸੁਹਾਗੇ ਦੀ ਲੋੜ ਏ, ਇੱਥੇ ਭਾਵੇਂ ਬਰਸੀਨ ਦਾ ਛਿੱਟਾ ਦੇ ਦਈਏ।
ਹਾਂ, ਇੰਨਾ ਜੰਮ ਜਾਂਦੀ ਗਿੱਲੀ ਮਿੱਟੀ ਹੈ ਨਾ,
ਹੂੰ ਆਹ ਤਾਂ ਇਹਨੂੰ ਲਾ ਲਾ ਕੇ ਚੱਲ ਇਹ ਲਾ ਕੇ ਆਪਾਂ ਨੂੰ ਕਰਨੀਆਂ ਪੈਣਗੀਆਂ, ਲਾ ਕੇ ਨਾ। ਬਾਹਰ ਦੀ ਲੋੜ ਹੀ ਨਹੀਂ ਮੈਂ
ਖੁੱਲੀਆਂ ਨਹੀਂ ਹੁੰਦੀਆਂ ਥੋੜੀਆਂ ਥੋੜੀਆਂ।
ਇਹ ਖੁੱਲ ਕੇ ਜਾਂਦਾ ਕਰਨਾ ਹੁੰਦੀ ਪਾਣੀ।
ਲਓ ਜੀ, ਕਣਕ ਬੀਜਣ ਤੋਂ ਪਹਿਲਾਂ ਸੁਪਰ ਸੀਡਰ ਚੈੱਕ ਕਰਤਾ, ਪੂਰੀ ਓਕੇ ਰਿਪੋਰਟ ਆ। ਤੇ ਜਿਹੜੇ ਵੀ ਸੱਜਣਾ ਨੇ ਕਣਕ ਬਿਜਾਉਣੀ ਹੋਵੇ ਸੰਪਰਕ ਕਰ ਸਕਦੇ ਆ, ਵਾਜਬ ਰੇਟ ਤੇ ਕਣਕ ਬੀਜਣਗੇ। ਤੇ ਬਹੁਤ ਵਧੀਆ ਚੈੱਕ ਪਹਿਲਾਂ ਹੀ ਕਰਕੇ ਆਪਾਂ ਖਿਲਾਰਤਾ, ਗਲੀਸ ਕਰਕੇ ਸਾਰਾ ਕੁਝ ਨਵਾਂ ਲਿਆ ਏ। ਤੇ ਜਿਨ੍ਹਾਂ ਨੇ ਵੀ ਕਣਕ ਬਿਜਾਉਣੀ ਹੋਵੇ ਸੰਪਰਕ ਕਰ ਸਕਦੇ ਆ। ਐ ਬਰੀਕ ਮਿੱਟੀ, ਅਜੇ ਕਾਰ ਤਵੀਆਂ ਦੀ ਲੱਗੀ ਹੋਵੇ ਨਾ, ਇਹਨੂੰ ਤਵੀਆਂ ਨੇ ਫਿਰੀਆਂ, ਉਦੋਂ ਵੀ ਜ਼ਿਆਦਾ ਮੀਨ ਬਣਾ ਦਿੰਦਾ, ਬਹੁਤ ਵਧੀਆ। ਐਤਕੀ ਦੂਜੇ ਸੀਜ਼ਨ ਚਲਾਉਣਾ ਆਪਾਂ, ਨਵਾਂ ਨੁੱਕ ਲਿਆ ਸੀ ਤੇ ਚੈੱਕ ਕਰਤਾ ਆਪਾਂ, ਚੈੱਕ ਕਰਕੇ ਖਿਲਾਰ ਦੇਣਾ। ਬਾਕੀ ਕਿਸੇ ਨੇ ਮਿਸਤਰੀ ਸਾਹਿਬ, ਵੱਡੇ ਮਿਸਤਰੀ ਸਾਹਿਬ ਨਾਲ ਹੋਣਗੇ, ਕਿਸੇ ਨੇ ਆਪਦੇ ਵੀ tractor ਟਰੂਟਰ ਦਾ ਜਾਂ ਇੰਜਨ ਉਂਜਨ ਦਾ ਕੰਮ ਕਰਾਉਣਾ ਤੇ ਨਾਲ ਹੋਣਗੇ, ਵਾਜਬ ਰੇਟ ਤੇ ਕੰਮ ਕਰਕੇ ਦੇਣਗੇ। ਇੰਜਨਾਂ ਦਾ, ਵੱਡੇ ਟਰੈਕਟਰਾਂ ਦਾ, ਹਿੰਦੁਸਤਾਨ ਉਨਾਹਠ ਗਿਆਰਾਂ ਦਾ ਫ੍ਰੀ ਇੰਜਨ ਕਰਕੇ ਦੇਣਗੇ ਵੱਡੇ ਮਿਸਤਰੀ ਸਾਹਿਬ। ਵੱਡੇ ਹੱਡ ਸਾਹਿਬ ਆਵੇ ਨਾਲ ਹੋਣਗੇ। ਬਹੁਤ ਵਧੀਆ ਚੱਲਦਾ ਸੁਪਰ ਸੀਡਰ। ਕਿਸੇ ਵੀ ਸੱਜਣ ਨੇ ਕਣਕ ਬਿਜਾਉਣੀ ਉਹਦੇ ਪਹਿਲਾਂ ਰੈਡੀ ਕਰਤਾ। ਆਹ ਸਾਰੀਆਂ ਚੱਲ ਪਈਆਂ ਤਵੀਆਂ ਆਵੇ, ਆਹ ਚੱਲ ਪਈਆਂ ਸਾਰੀਆਂ ਤਵੀਆਂ। ਬਾਕੀ ਨਾ ਜੀ ਇਹ ਪਿਛਲੇ ਸੀਜ਼ਨ ਤੇ ਲਿਫਟ ਨਹੀਂ ਸੀ ਚੁੱਕਦਾ। ਆ ਵੇਖੋ ਆ ਮਿੱਟੀ ਕਿੰਨੀ ਬਰੀਕ ਬਣਾਈ ਜਾਂਦਾ। ਤੇ ਉਹ ਲਿਫਟ ਚੁੱਕਣ ਦਾ ਪ੍ਰਬੰਧ ਵੀ ਬਹੁਤ ਵਧੀਆ ਕੀਤਾ ਆਪਾਂ ਨੇ, ਵੀ ਉਹ ਤੁਹਾਨੂੰ ਦਿਖਾਉਣੇ ਆ। ਉਹ ਸਪੈਸ਼ਲ ਹੀ ਲਾਤਾ ਇੱਕ ਸਿਸਟਮ ਲਿਫਟ ਲਈ। ਲਿਫਟ ਚੁੱਕਦਾ ਨਹੀਂ ਸੀ, ਮੰਨ ਕੇ ਚੱਲੋ ਵੀ ਇਕੱਲੇ ਖਾਲੀ ਦੀ ਚੁੱਕ ਲੈਂਦਾ ਸੀ, ਜਦੋਂ ਪਿੱਛੇ ਪਾ ਦਈਦੇ ਸੀ ਦਾਣੇ ਜਾਂ ਭਾਰ ਸੁਪਰ ਸੀਡਰ ਦੇ ਵਿੱਚ, ਉਦੋਂ ਲਿਫਟ ਚੁੱਕਣੋਂ ਹਟ ਜਾਂਦਾ, ਕਿਉਂਕਿ ਕੰਪੈਸਿਟੀ ਟਰੈਕਟਰਾਂ ਦੀ ਉਸ ਹਿਸਾਬ ਨਾਲ ਹੁੰਦੀ ਹੈ ਤੇ ਕੰਪੈਸਿਟੀ ਉਹਦੀ ਓਨੀ ਕੁ ਹੈਗੀ ਸੀ, ਉਸ ਹਿਸਾਬ ਨਾਲ ਲਿਫਟ ਨਹੀਂ ਚੁੱਕਦਾ। ਉਹ ਤੁਹਾਨੂੰ ਦਿਖਾਉਣੇ ਆ ਵੀ ਕੀ ਜੁਗਾੜ ਕੀਤਾ ਆਪਾਂ। ਹੁਣ ਭਾਵੇਂ ਦੋ ਸੁਪਰ ਸੀਡਰਾਂ ਜਿੰਨਾ ਭਾਰ ਹੋਵੇ ਤਾਂ ਵੀ ਲਿਫਟ ਚੁੱਕੂਗਾ। ਉਹ ਤੁਹਾਨੂੰ ਆਪਾਂ ਦਿਖਾਉਣੇ ਆ ਵੀ ਇਹਦਾ ਕੀ ਇਹਦਾ ਇਲਾਜ ਕੀਤਾ ਆਪਾਂ, ਆਵੇ ਤੁਹਾਨੂੰ ਦਿਖਾਉਣੇ ਆ। ਆ ਲਿਫਟ ਦੀ ਲਿਫਟ ਨਹੀਂ ਡਾਊਨ ਹੁੰਦੀ, ਨਾ ਹੀ ਥੱਲੇ ਸੁੱਟੂਗਾ, ਅੱਗੋਂ ਭਾਵੇਂ ਜਿੰਨਾ ਮਰਜ਼ੀ ਚਕੀਚੀ ਜਾਓ। ਤੇ ਇਹਦੇ ਵਾਸਤੇ ਆਵੇ ਆ ਪੰਪ ਲਵਾਇਆ, ਸਪੈਸ਼ਲ ਪੰਪ। ਥੱਲੇ ਨਾ ਸੁੱਟੀ ਇੱਕ ਮਿੰਟ। ਆ ਅੱਗੇ ਲਿਫਟ ਜਿਹੜੀ ਐਵੇਂ ਛੱਡਦਾ ਇਹ, ਹੁਣ ਲਿਫਟ ਨਹੀਂ ਥੱਲੇ ਸੁੱਟਦਾ, ਭਾਵੇਂ ਜਿੰਨਾ ਚਿਰ ਮਰਜ਼ੀ ਇਹਨੂੰ ਲਾਈ ਰੱਖੋ, ਦੋ ਕੁਆਂਟਲ ਭਾਵੇਂ ਹੋਰ ਵਜਨ ਉੱਤੇ ਰੱਖ ਦਿਓ। ਸਪੈਸ਼ਲ ਲਵਾਤਾ ਹੋਵੇ।
ਅਲੱਗ ਲਿਫਟ ਤੋਂ ਓਨੀ ਲਿਫਟ ਦੀ ਕੰਪੈਸਿਟੀ ਉਦੋਂ ਜ਼ਿਆਦੀ ਇਹਦੀ।
ਇਹ ਆਪਾਂ ਨਾ ਇੰਜ ਕਰੀਏ ਯਾਰ, ਆਹ ਜਿਹੜਾ ਰੂਲਾ ਹੈ ਨਾ, ਇਹਦੇ ਥੱਲੇ ਪੰਜ
Lift pump, double lift pump ਕਰਤਾ ਆ ਵੀ ਚੁੱਕੂ ਨਾਲ ਤੇ ਇਹਦੀ ਵੱਖਰੀ ਲਿਫਟ ਕੰਪੈਸਿਟੀ।
ਤੇ ਆਹ ਵਾਸ਼ਾ ਰੱਖ ਕੇ
ਹੁਣ ਭਲਾ ਜਿੰਨਾ ਮਰਜ਼ੀ ਭਾਰ ਹੋਵੇ, ਐ ਨਹੀਂ ਵੀ ਚੁੱਕੂਗਾ ਨਾ।
ਹੈ ਨਾ।
ਉੱਤੇ ਤਾਰ ਹੀ ਤਾਰ, ਤਾਰ ਵੇਖ ਲਾ, ਅੱਖ ਵੀ ਝਮੱਕ ਲੱਗਦੇ। ਉੱਤੇ ਤਾਰ ਹੀ ਤਾਰ ਕੁੜੇ, ਡੇਲੇ ਮੱਥੇ ਨਾਲ ਲਾਏ, ਬਾਹਰ ਕੱਢ ਕੇ ਉੱਤੇ ਵੇਖ ਲਾ। ਆ ਬਹੁਤ ਵਧੀਆ ਬਣਾਈ ਆ ਬਾਈ। ਬਾਕੀ ਜਿਹੜਾ ਆਪਾਂ ਵੱਡਾ ਮਿਸਤਰੀ ਸਾਹਿਬ ਦੇਣੇ ਨੇ, ਉਹ ਬਾਈਲਾਰਸ ਹਿੰਦੁਸਤਾਨ ਉਨਾਹਠ ਗਿਆਰਾਂ, ਜਿਹੜਾ ਕਿਸੇ ਮਿਸਤਰੀ ਤੋਂ ਸੂਤ ਨਹੀਂ ਆਉਂਦਾ, ਉਹਨਾਂ ਚੀਜ਼ਾਂ ਦੇ ਇੰਜਨ ਕਰਨਗੇ, ਫ੍ਰੀ ਕਰਕੇ ਦੇਣਗੇ ਤੁਹਾਨੂੰ। ਹੱਕ ਤੀੜਾ ਕਿੱਧਰੋਂ ਆਈ ਹੈ, ਕਰ ਲੈਨੇ ਇਲਾਜ ਤੇਰਾ ਵੀ ਅਸੀਂ। ਕੀ ਆ ਵਾ, ਸਾਰਾ ਦਿਨ ਘਰੇ ਨਹੀਂ ਵੜਦਾ। ਆਹ ਵੇਖੋ, ਸਾਰਾ ਘਾਹ ਹੀ ਐ ਸਾਫ਼ ਬਣਾਤਾ ਮੈਦਾਨ ਪੂਰਾ। ਲਓ ਜੀ, ਇਹ ਡੈਮੋ ਆ ਜੀ। ਬਾਕੀ ਬਹੁਤ ਵਧੀਆ ਬਰੀਕ ਮਿੱਟੀ ਕਰੇਗਾ। ਦੂਜਾ ਸੀਜ਼ਨ ਆ, ਕਣਕ ਬੀਜਣ ਲਈ ਸੰਪਰਕ ਕਰੋ ਜੀ। ਬਾਕੀ ਉਹ ਤੁਹਾਡੇ ਸਾਹਮਣੇ ਹੈੱਡ ਮਿਸਤਰੀ ਸਾਹਿਬ ਨਾਲ ਨੇ, ਗੱਡੀ ਦੇ ਅੱਗੇ ਮੂਹਰੇ ਬੈਠੇ ਗਾਈਡ ਕਰ ਰਹੇ ਮੁੰਡੇ।
ਉਹ ਬੋਤਲ ਆ ਇਹਨੇ ਨਾ
ਚੱਲ ਵੀ ਚੱਲ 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 ਚੱਲ, ਉੱਤੇ ਤਾਰ ਦਾ ਧਿਆਨ ਰੱਖੀ। ਜਾਣ ਦੇ ਜਾਣ ਦੇ, ਜਿਹਦਾ ਪਕਾਉਣੀਆਂ ਸੌਖੀਆਂ ਪਈਆਂ ਜਵਾਕਾਂ ਦੀਆਂ। ਚੱਲ ਜਾਣ ਦੇ ਹੌਲੀ ਹੌਲੀ, ਲੋ ਨਾ ਕੱਢੀ।
ਇਹ ਤੋਂ ਲਾਈ ਮੁੜ ਕੇ ਤੁਰਨਾ ਨਹੀਂ। ਉਹ ਤੈਨੂੰ ਅੱਗੇ ਆ ਮਿੱਟੀ ਚੰਬੜ ਗਈ
ਹੈਂ,
ਕੀ ਚੰਬੜ ਗਈ ਬੰਦੇ ਅੱਗੇ ਆ।
ਮਿੱਟੀ ਕਿਨੂੰ ਚੰਬੜ ਗਈ? ਤੇ ਮਾੜੀ ਗੇਅਰ ਪਾ ਕੇ ਛੱਡ ਦੇ, ਗੇਅਰ ਪਾ ਕੇ ਇੱਥੇ ਚਲਾ ਦੇ, ਉਤਰਾ ਹੀ ਮਿੱਟੀ ਲੱਥ ਜਾਣੀ ਆ। ਉੱਤੋਂ ਸਿਆਲ ਆਉਣ ਵਾਲਾ, ਬੁੱਢੇ ਨੂੰ ਤਾਰ ਦੇ ਥੱਲੇ। ਛੱਡ ਦੇ ਛੱਡ ਦੇ, ਰੇਸ ਦੇ ਕੇ ਰਵਾ।